ਤਾਂ ਲਗਾਤਾਰ ਲੁਟੇਰਿਆਂ ਤੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਮੁਸਤੈਦੀ ਦੇ ਨਾਲ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਪਰ ਤਾਜ਼ਾ ਮਾਮਲਾ ਰਾਜਪੁਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਪੰਜ ਗੱਡੀਆਂ ਦੇ ਸ਼ੀਸ਼ੇ ਤੋੜ ਦਿੱਤੇ ਜਾਣ ਦੀ ਘਟਨਾ ਵਾਪਰੀ ਹੈ, ਜਿਸ ਦੇ ਨਾਲ ਆਸ-ਪਾਸ ਦੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਅਤੇ ਹਲਕਾ ਇੰਚਾਰਜ ਭਾਰਤੀ ਜਨਤਾ ਪਾਰਟੀ ਜਗਦੀਸ਼ ਜੱਗਾ ਨੇ ਵੀ ਇਸ ਮਾਮਲੇ ਤੇ ਸਰਕਾਰ ਨੂੰ ਆੜੇ ਹੱਥੀਂ ਲਿਆ ਹੈ। ਉਹਨਾਂ ਕਿਹਾ ਹੈ ਕਿ ਰਾਜਪੁਰਾ ਸਮੇਤ ਪੂਰੇ ਹੀ ਪੰਜਾਬ ਦੀ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਉਹ ਚਰਮਰਾ ਚੁੱਕੀ ਹੈ ਅਤੇ ਪੁਲਿਸ ਦੇ ਵੱਲੋਂ ਗੱਲ ਕੀਤੀ ਜਾਵੇ ਤਾਂ ਸ਼ੀਸ਼ੇ ਤੋੜਨ ਵਾਲੇ ਸ਼ਰਾਰਤੀ ਅਨਸਰਾਂ ਨੂੰ ਜਲਦ ਹੀ ਫੜਨ ਦੀ ਕੋਸ਼ਿਸ਼ ਦੀ ਗੱਲ ਆਖੀ ਗਈ ਹੈ। ਉਹਨਾਂ ਕਿਹਾ ਕਿ ਜਲਦ ਹੀ ਉਹਨਾਂ ਨੂੰ ਫੜ ਕੇ ਕਾਰਵਾਈ ਕੀਤੀ ਜਾਏਗੀ, ਇਸ ਗੱਲ ਦਾ ਭਰੋਸਾ ਦਿੱਤਾ ਗਿਆ।
ਜਿਹੜਾ ਇਹ ਸਾਰਾ ਮਾਹੌਲ ਹੋਇਆ, ਸ਼ੀਸ਼ੇ ਟੁੱਟੇ, ਵਾਲੀਆਂ ਖੋਹੀ ਗਈਆਂ ਜੀ, ਇਹ ਕਿਆ ਕਹਿਣਾ?
ਦੇਖੋ ਸੰਦੀਪ ਜੀ, ਮੈਂ ਇਹ ਕਹਿ ਸਕਦਾ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤਾਂ ਬਿਲਕੁਲ ਖਤਮ ਹੋ ਚੁੱਕੀ ਹੈ, ਪਰ ਸਭ ਤੋਂ ਜਿਹੜਾ ਬੁਰਾ ਹਾਲ ਹੈ ਉਹ ਰਾਜਪੁਰਾ ਵਿੱਚ ਹੈਗਾ। ਤੁਸੀਂ ਰੋਜ਼ ਕੋਈ ਨਾ ਕੋਈ ਇਹੋ ਜਿਹਾ ਕਾਂਡ ਹੋ ਰਿਹਾ ਹੈ ਵੀ ਚੋਰੀ ਦੀ ਵਾਰਦਾਤਾਂ, ਡਕੈਤੀ, ਚੋਰੀ ਨਹੀਂ ਡਕੈਤੀਆਂ ਹੋ ਰਹੀਆਂ। ਤੇ ਤੁਸੀਂ ਇਹ ਦੇਖ ਸਕਦੇ, ਮੇਰੇ ਨਾਲ ਮਾਤਾ ਖੜੇ ਨੇ, ਇਹਨਾਂ ਦੇ ਘਰ ਆ ਕੇ ਹੀ, ਅੰਦਰ ਆ ਕੇ ਵਾਲੀਆਂ ਖੋਹ ਕੇ ਲੈ ਗਏ ਨੇ। ਇਹ ਦੇਖ ਲਓ, ਇਹਨਾਂ ਦਾ ਕੰਨ ਦੇਖੋ। ਤੇ ਕੱਲ ਰਾਤ ਨੂੰ ਆ ਕੇ ਸਾਡੇ ਦਫ਼ਤਰ ਦੇ ਪਿੱਛੇ ਬਿਲਕੁਲ ਏਰੀਆ ਪੈਂਦਾ, ਵਾਰਡ ਨੰਬਰ 13, ਤੇ ਇਹਦੇ ਚ ਕੱਲ 6-7 ਕਾਰਾਂ ਦੇ ਸ਼ੀਸ਼ੇ ਤੋੜ ਗਏ ਆ ਤੇ ਬਹੁਤ ਸਥਿਤੀ ਖਰਾਬ ਹੈ। ਮੈਂ ਕਹਿ ਸਕਦਾ ਵੀ ਬੁਰੇ ਹਾਲਾਤ ਨੇ ਰਾਜਪੁਰਾ 'ਚ। ਰਾਜਪੁਰਾ 'ਚ ਤਾਂ ਲੋਕ ਇਹ ਸੋਚਣ ਲੱਗ ਗਏ ਵੀ ਅਸੀਂ ਘਰੋਂ ਹੀ ਨਾ ਬਾਹਰ ਨਿਕਲੀਏ, ਅਸੀਂ ਸੇਫ ਰਹੀਏ ਜਾਂ ਅਸੀਂ ਰਾਜਪੁਰਾ ਛੱਡ ਕੇ ਕਿਸੇ ਹੋਰ ਸ਼ਹਿਰ 'ਚ ਜਾਂ ਹੋਰ ਕੋਈ ਸਟੇਟ 'ਚ, ਇਹ ਲੋਕਾਂ ਦੀ ਸੋਚ ਬਣ ਗਈ ਹੈ। ਤੇ ਮੈਂ ਇਹ ਵੀ ਕਹਿ ਸਕਦਾ ਵੀ ਜਿੰਨੇ ਵੀ ਆਪਣਾ ਮਹਿਕਮੇ ਨੇ, ਸਰਕਾਰੀ ਮਹਿਕਮੇ ਨੇ, ਸਾਡੇ ਐਮਐਲਏ ਸਾਹਿਬ ਨੇ ਠੇਕੇ ਤੇ ਦਿੱਤੇ ਹੋਏ ਨੇ, ਸਾਰੇ ਹੀ, ਸਾਰੇ ਮਹਿਕਮੇ ਇਹਨਾਂ ਨੇ ਠੇਕੇ ਤੇ ਦਿੱਤੇ ਹੋਏ ਨੇ। ਤੇ ਹੁਣ ਜਦੋਂ ਇੱਕ ਐਮਐਲਏ ਇਹ ਚੀਜ਼ਾਂ ਕਰਨ ਲੱਗ ਗਈ ਤਾਂ ਕਿੱਥੇ ਇੱਥੇ ਹੋਏਗਾ, ਸਿਸਟਮ ਹੋਏਗਾ? ਤੇ ਮੈਂ ਤੁਹਾਡੇ ਰਾਹੀਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਤੇ ਖਾਸ ਤੌਰ ਤੇ ਰਾਜਪੁਰਾ ਪੁਲਿਸ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਥੋੜੇ ਦਿਨ ਪਹਿਲਾਂ ਹੀ ਦੇਖ ਲਓ ਤੁਸੀਂ, 30 ਲੱਖ ਦੀ ਡਕੈਤੀ ਹੋਈ ਹੈ, ਚੋਰੀ ਨਹੀਂ ਹੋਈ, ਉਹ ਖੋਹ ਕੇ ਲੈ ਗਏ ਮੋਬਾਈਲ ਤੇ ਕੈਸ਼ ਲੈ ਗਏ ਤੇ ਅੱਜ ਤੱਕ ਵੀ ਕੋਈ ਬੰਦੇ ਨਹੀਂ ਫੜੇ ਗਏ। ਮੈਂ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ, ਰਾਜਪੁਰਾ ਪੁਲਿਸ ਨੂੰ ਕਹਿਣਾ ਚਾਹੁੰਦਾ ਵੀ ਜਲਦ ਤੋਂ ਜਲਦ ਬੰਦੇ ਫੜੋ, ਨਹੀਂ ਤਾਂ ਅਸੀਂ ਬਹੁਤ ਜਲਦ ਅਸੀਂ ਟਾਹਲੀ ਵਾਲੇ ਚੌਕ ਤੇ ਧਰਨਾ ਦਿਆਂਗੇ। ਪਹਿਲਾਂ ਵੀ ਧਰਨਾ ਦਿੱਤਾ ਸੀਗਾ, ਮਾਹੌਲ ਬਿਲਕੁਲ ਠੀਕ ਹੋ ਗਿਆ ਸੀਗਾ। ਅੱਜ ਹੁਣ ਫਿਰ ਮਹੀਨੇ ਤੋਂ ਫਿਰ ਖਰਾਬ ਹੋਣ ਲੱਗ ਗਿਆ। ਵੀ ਜਲਦੀ ਤੋਂ ਜਲਦੀ ਇਹਦੀ ਕਾਰਵਾਈ ਵੀ ਕਰੋ ਤੇ ਬੰਦੇ ਵੀ ਫੜੋ, ਨਹੀਂ ਤਾਂ ਅਸੀਂ ਫਿਰ ਧਰਨਾ ਦਿਆਂਗੇ ਤੇ ਸੜਕਾਂ ਜਾਮ ਕਰਾਂਗੇ।
ਸਾਰਾ ਮੁਹੱਲੇ ਨਿਵਾਸੀ ਖੜੇ ਆ ਇੱਥੇ ਸਾਡੇ ਦਫ਼ਤਰ ਦੇ ਬਿਲਕੁਲ ਬੈਕ ਸਾਈਡ ਹੀ ਵਾਰਡ ਨੰਬਰ 13 ਚ ਵੀ ਇੱਥੇ ਆ ਕੇ ਰਾਤ ਨੂੰ ਸਵੇਰੇ 3 ਵਜੇ ਕਈ ਗੱਡੀਆਂ ਦੇ ਸ਼ੀਸ਼ੇ ਤੋੜ ਕੇ ਗਏ ਨੇ। ਤੇ ਮੈਂ ਇਹ ਕਹਿ ਸਕਦਾ ਵੀ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਆਪਣਾ PUNJAB ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਇਹਨਾਂ ਨੂੰ ਸਿਰਫ ਡਰਾਮੇ ਤੋਂ ਇਲਾਵਾ ਕੁਝ ਵੀ ਨਹੀਂ ਆਉਂਦਾ ਤੇ ਸਿਰਫ ਇਹ ਸਰਕਾਰ ਲੁੱਟਣ ਤੇ ਤੇ ਕੁੱਟਣ ਤੇ ਲੱਗੀ ਹੋਈ ਹੈ। ਤੇ ਥੋੜੇ ਦਿਨ ਪਹਿਲਾਂ ਹੀ ਮੈਂ ਇਹ ਕਹਿ ਸਕਦਾ PUNJAB ਵਿੱਚ ਸਥਿਤੀ ਤਾਂ ਖਰਾਬ ਹੈ ਹੀ ਹੈ, ਪਰ ਰਾਜਪੁਰਾ ਚ PUNJAB ਵਿੱਚ ਸਭ ਤੋਂ ਵੱਧ ਸਥਿਤੀ ਖਰਾਬ ਹੈ। ਤੇ ਇਹ ਜਿਹੜੇ ਅੱਜ ਰਾਜਪੁਰੇ ਚ ਮੈਂ ਕਹਿ ਸਕਦਾ ਸਾਰੇ ਮਹਿਕਮੇ, ਜਿੰਨੇ ਵੀ ਸਰਕਾਰੀ ਮਹਿਕਮੇ ਨੇ ਜਾਂ ਥਾਣੇ ਨੇ ਜਾਂ ਤਹਿਸੀਲਾਂ ਨੇ ਜਾਂ ਕੁਛ ਹੈ, ਕੋਈ ਵੀ ਮਹਿਕਮੇ ਨੇ, ਸਾਰੇ MLA ਨੇ ਠੇਕੇ ਤੇ ਦਿੱਤੇ ਹੋਏ ਆ ਇੱਥੇ। ਤੇ ਥੋੜੇ ਦਿਨ ਪਹਿਲਾਂ ਇੱਥੋਂ ਇੱਕ ਚੋਰੀ ਨਹੀਂ ਹੋਈ, ਮੋਬਾਈਲ ਪਲੱਸ ਕੈਸ਼, ਚੋਰੀ ਨਹੀਂ ਡਕੈਤੀ ਹੋਈ ਹੈ 4 ਦਿਨ ਪਹਿਲਾਂ। ਚਲੋ ਅਸੀਂ ਬੋਲੇ ਨਹੀਂ ਵੀ ਤੁਸੀਂ ਅਜੇ ਪ੍ਰੈਸ ਵੀ ਕਹਿ ਰਹੇ ਸੀ, ਵੀ ਪੁਲਿਸ ਕਹਿ ਰਹੀ ਸੀਗੀ ਵੀ ਅਸੀਂ ਬਸ ਜੀ, ਮੇਰੀ SHO ਨਾਲ ਖੁਦ ਗੱਲ ਹੋਈ ਹੈ ਵੀ ਅਸੀਂ 2 ਦਿਨਾਂ 'ਚ ਜੀ ਬਸ ਰਿਜ਼ਲਟ ਦੇ ਦਾਂਗੇ, ਤੇ ਅੱਜ ਤੱਕ ਉਹਦਾ ਵੀ ਚੋਰੀ ਦਾ ਕੋਈ ਡਕੈਤੀ ਦਾ ਵੀ ਕੋਈ ਰਿਜ਼ਲਟ ਨਹੀਂ ਆਇਆ।
ਜੱਗਾ ਜੀ, ਇੱਕ 64 ਸਾਲਾਂ ਦੇ ਬਜ਼ੁਰਗ, ਉਹਦੀਆਂ ਬਾਲੀਆਂ ਵੀ ਖਿੱਚ ਲੈ ਗਏ ਇਸ ਮਹੱਲੇ 'ਚ।
ਇਸੇ ਮਹੱਲੇ ਚੋਂ।
ਕਦੋਂ ਦੀ ਗੱਲ ਹੈ?
ਕੱਲ ਦੀ ਗੱਲ।
ਪਰਸੋਂ ਦੀ ਗੱਲ ਹੈ ਜੀ।
ਇਹ ਪਰਸੋਂ ਦੀ ਗੱਲ ਹੈ।
ਹਾਂਜੀ, ਤੁਹਾਨੂੰ ਪਤਾ ਨਹੀਂ ਲੱਗਿਆ।
ਦੇਖੋ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਬਾਹਰ ਸੀਗਾ।
ਟਾਂਕੇ ਟੂੰਕੇ ਲੱਗੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬੁਰਾ ਹਾਲ ਹੋਇਆ ਜੀ।
ਦੇਖੋ, ਉਹੀ ਕੀ ਕਰ ਰਹੀ ਹੈ ਸਰਕਾਰ, ਕੀ ਕਰ ਰਹੀ ਹੈ? ਮੈਂ MLA ਸਾਹਿਬ ਨੂੰ ਕਹਿਣਾ ਚਾਹੁੰਦਾ, ਥੋੜਾ ਇੱਥੇ ਧਿਆਨ ਦਿਓ। ਬਹੁਤ ਪੈਸੇ ਕਮਾ ਲਏ ਤੁਸੀਂ, ਠੀਕ ਹੈ ਗੱਲ ਨਹੀਂ, ਉਹ ਥੋੜਾ ਜਿਹਾ ਰਾਜਪੁਰਾ ਦੀ ਜਨਤਾ ਦਾ ਖਿਆਲ ਦਿਓ। ਤੇ ਬਾਕੀ 2027 ਨੇੜੇ ਹੈ, ਤੁਹਾਨੂੰ ਦਿਖਾਈ ਦੇਣਾ, ਲੋਕ ਸਭਾ ਦਾ ਤੁਹਾਨੂੰ ਦਿਖਾਈ ਦਿੱਤਾ। ਲਾਅ ਐਂਡ ਆਰਡਰ ਦੀ ਸਥਿਤੀ ਠੀਕ ਕਰੋ, ਨਹੀਂ ਤਾਂ ਇਹ ਅਗਰ ਤੁਸੀਂ ਜਲਦ ਤੋਂ ਜਲਦ, ਮੈਂ ਪਹਿਲਾਂ ਵੀ ਧਰਨਾ ਲਾਇਆ ਸੀਗਾ, ਅਗਰ ਤੁਸੀਂ ਜਲਦ ਤੋਂ ਜਲਦ ਚੋਰ ਨਹੀਂ ਫੜੇ ਤਾਂ ਅਸੀਂ ਟਾਹਲੀ ਵਾਲੇ ਚੌਕ ਤੇ ਜਾਂ ਇੱਥੇ ਸੜਕਾਂ ਜਾਮ ਕਰਾਂਗੇ, ਅਸੀਂ ਤੁਹਾਨੂੰ ਕਹਿ ਰਹੇ ਹਾਂ। ਤੇ ਜਲਦ ਤੋਂ ਜਲਦ ਇਹ ਚੋਰ ਫੜੋ ਤੇ ਜਿਹੜੇ ਆ ਸ਼ੀਸ਼ੇ ਹੋ ਗਏ, ਇੱਥੇ ਬਦਮਾਸ਼ੀ ਬੰਦ ਕਰਾਓ। ਰੋਜ਼ ਇੱਥੇ ਬਦਮਾਸ਼ੀ ਹੋ ਰਹੀ ਹੈ। ਤੁਸੀਂ ਥੋੜੇ ਦਿਨ ਪਹਿਲਾਂ ਹੀ ਇੱਥੇ ਇੱਕ ਬੱਚੇ ਨੂੰ ਉੱਥੇ ਕੁੱਟਿਆ ਇਹਨਾਂ ਨੇ, ਚਲੋ ਉਹਨਾਂ ਨੇ ਫੜ ਲਏ। ਕੀ ਹੋ ਰਿਹਾ ਰਾਜਪੁਰਾ 'ਚ? ਬਹੁਤ ਨਲਾਇਕੀ ਹੈ ਇਹ, ਇਹਦੇ ਉੱਤੇ ਖਿਆਲ ਕਰਨਾ ਚਾਹੀਦਾ ਹੈ। ਨਹੀਂ ਤਾਂ ਮੈਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦਾ ਵੀ ਅਸੀਂ ਅਗਰ ਤੁਸੀਂ ਇਹ 5-4 ਦਿਨਾਂ 'ਚ ਬੰਦੇ ਨਾ ਫੜੇ ਤਾਂ ਅਸੀਂ ਟਾਹਲੀ ਵਾਲੇ ਚੌਕ ਭਾਰਤੀ ਜਨਤਾ ਪਾਰਟੀ ਧਰਨਾ ਦਊਗੀ।
ਜੱਗਾ ਜੀ, ਇੰਨੀ ਕਾਨੂੰਨੀ ਵਿਵਸਥਾ ਦੀ ਹਾਲਤ ਖਰਾਬ ਹੈ ਰਾਜਪੁਰੇ, ਕੋਈ ਬੰਦਾ ਬਾਹਰ ਵੀ ਨਿਕਲ ਨਹੀਂ ਸਕਦਾ ਹੈਗਾ।
ਮੈਂ ਤਾਂ ਉਹੀ ਕਹਿ ਰਿਹਾ, ਬਾਹਰ ਮੈਂ ਕਹਿੰਦਾ ਜੀ ਲੋਕ ਤਾਂ ਇਹ ਕਹਿੰਦੇ ਵੀ ਅਸੀਂ ਰਾਜਪੁਰਾ ਸ਼ਹਿਰ ਛੱਡ ਕੇ ਕਈ ਹੋਰ ਸਟੇਟ 'ਚ ਜਾ ਕੇ ਰਹੀਏ।
ਤੁਹਾਡੇ ਮਹੱਲੇ 'ਚ ਮਾਤਾ ਜੀ ਦੇ ਖੜੇ, ਕਹਿੰਦੇ ਚਿੱਟੇ ਦਿਨ 12 ਵਜੇ ਸਾਡੀਆਂ ਜਿਹੜੀਆਂ ਬਾਲੀਆਂ ਖਿੱਚ ਕੇ ਲੈ ਗਏ, ਕੰਨਾਂ 'ਚ ਟਾਂਕੇ ਲੱਗੇ ਸਰ।
ਕੋਈ ਮੇਰੀ ਗੱਲ ਸੁਣੋ, ਜਦ ਇੱਕ MLA ਮਹਿਕਮੇ ਠੇਕੇ ਤੇ ਦੇਣ ਲੱਗ ਜਾਣ, ਸਾਰੇ ਮਹਿਕਮੇ ਦਾ ਠੇਕੇ ਤੇ ਲੱਗਿਆ ਹੋਇਆ ਵੀ ਇਹ ਤੁਸੀਂ 3 ਲੱਖ ਰੁਪਏ ਦੇ ਤੁਸੀਂ ਚੌਂਕੀ ਚਾਰ ਲੱਗ ਜਾਓ, ਤੁਸੀਂ 4 ਲੱਖ ਰੁਪਏ ਦੇ SHO ਲੱਗ ਜਾਓ, ਇਹ ਤਾਂ ਕੰਮ ਚੱਲ ਰਹੇ ਨੇ। ਕੀ ਹੋ ਰਿਹਾ ਰਾਜਪੁਰਾ 'ਚ? ਮੈਂ ਪੰਜਾਬ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਜਲਦ ਤੋਂ ਜਲਦ ਕਾਰਵਾਈ ਕਰੋ, ਨਹੀਂ ਤਾਂ ਅਸੀਂ ਧਰਨਾ ਦੇਵਾਂਗੇ। ਇਹ ਲਾਸਟ ਵਾਰਨਿੰਗ ਹੈ ਤੁਹਾਨੂੰ।
ਹੁਣ ਵੀ ਤਰੇ ਵਾਰੀ ਫੋਨ ਕਰ ਚੁੱਕੇ ਸੀ।
ਅੱਛਾ, ਤਿੰਨ ਵਾਰੀ ਫੋਨ ਕਰਿਆ?
ਆਏ ਨਹੀਂ।
ਦਿਓ, ਮੇਰੀ ਗੱਲ ਕਰੋ।